ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਬਹੁਤ ਹੀ ਪਿਆਰੀਆਂ, ਸੋਹਣੀਆਂ ਤੇ ਪਿਆਰੇ ਪਿਆਰੇ ਰੰਗਾਂ ਵਿੱਚ ਆਈਆਂ ਨੇ। ਇਹ ਕਲੈਕਸ਼ਨਾਂ ਪਹਿਲੇ ਵੀ ਮੈਂ ਲੈ ਕੇ ਆਈ ਹਾਂ, ਇਹਨਾਂ ਵਿੱਚ ਥੋੜ੍ਹੇ ਜਿਹੇ ਕਲਰ ਆਪਸ਼ਨ ਅੱਜ ਅਪਡੇਟਡ ਹੋਏ ਨੇ, ਬਟ ਕੀ ਹੈ ਕਿ ਹੁਣ ਇਹਨਾਂ ਦੇ ਥੋੜ੍ਹਾ ਜਿਹਾ ਹੋਰ ਪ੍ਰਾਈਸ ਇਹਨਾਂ ਦਾ ਘੱਟ ਹੋ ਗਿਆ। ਇਸ ਲਈ ਫਿਰ ਤੋਂ ਮੈਂ ਸੋਚਿਆ ਕਿ ਅੱਜ ਸਿਰਫ ਇੰਨਾ ਹੀ ਇੱਕ ਹੀ ਰੇਂਜ ਦੇ ਸੂਟ ਵਾਲੇ ਜਿਹੜੇ ਨੇ, ਇੱਕ ਹੀ ਪ੍ਰਾਈਸ ਦੇ ਸੂਟ ਜਿਹੜੇ ਨੇ, ਉਹਨਾਂ ਦੀ ਵੀਡੀਓ ਬਣਾਵਾਂ, ਕਿਉਂਕਿ ਇਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਹੁਣ ਘੱਟ ਹੋਇਆ ਫਿਰ ਤੋਂ। ਇਸ ਲਈ ਫਿਰ ਮਤਲਬ ਕਿ ਮੈਂ ਫਿਰ ਤੋਂ ਇਹ ਸਾਰੇ ਸੂਟਾਂ ਦੀ ਵੀਡੀਓ ਲੈ ਕੇ ਆਈ ਹਾਂ। ਕਾਟਨ ਦੇ ਸੂਟਸ ਨੇ, ਸ਼ਰਟ, ਬਾਟਮ ਐਂਡ ਟੌਪ ਤਿੰਨੋਂ ਚੀਜ਼ਾਂ ਕਾਟਨ ਦੀਆਂ ਮਿਲਣਗੀਆਂ। ਮੋਸਟਲੀ ਜਿਹੜਾ ਕਿ ਬਾਟਮ ਜਿਹੜਾ ਪ੍ਰਿੰਟਡ ਹੈ, ਕੁਛ ਨਾਲ ਪਲੇਨ ਆਏਗਾ। ਕਾਟਨ ਦੀ ਕਲੈਕਸ਼ਨ ਹੈ। ਸ਼ਰਟ 'ਤੇ ਕੁਛ ਕਲੈਕਸ਼ਨ ਜਿਹੜੀ ਹੈਗੀ, ਉਹਨਾਂ 'ਚ ਕਢਾਈ ਹੋਈ ਪਈ ਗਲੇ ਦੇ ਉੱਪਰ, ਤੁਹਾਨੂੰ ਇੱਥੇ ਡਿਸਪਲੇ ਹੋ ਰਿਹਾ ਹੈ। ਇਹਨਾਂ ਵੱਲ ਦੇ ਬਾਟਮ ਜਿਹੜਾ ਪ੍ਰਿੰਟਡ ਹੈ, ਬਾਕੀ ਕੁਛ ਨਾਲ ਪਲੇਨ ਆਏਗਾ। ਉਹ ਸਾਰੇ ਮੈਂ ਇੱਥੇ ਸ਼ੋਅ ਕਰ ਦਿੱਤੇ ਨੇ। ਬਾਕੀ ਇਹਨਾਂ ਤੋਂ ਇਲਾਵਾ ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਆਪਸ਼ਨ ਅਵੇਲੇਬਲ ਨੇ, ਸੇਮ ਪ੍ਰਾਈਸ ਵਿੱਚ, ਸੇਮ ਫੈਬਰਿਕ ਦੇ ਨਾਲ ਜਿਹੜੀਆਂ ਹੈਗੀਆਂ ਨੇ। ਉਹ ਅਗਰ ਵੇਖਣੀਆਂ ਤਾਂ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਪ੍ਰਾਈਸ ਇਹਨਾਂ ਦਾ ਪੰਜ ਸੌ ਚਾਲੀ ਰੁਪਏ ਆ। ਪੰਜ ਸੌ ਚਾਲੀ ਦੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਪਹਿਲਾਂ ਪੰਜ ਸੌ ਅੱਸੀ ਤੱਕ ਵੀ ਆਈ ਸੀ, ਬਟ ਹੁਣ ਪੰਜ ਸੌ ਚਾਲੀਆਂ ਵਿੱਚ ਆ ਗਈ ਹੈ। ਬਹੁਤ ਸੋਫਟ ਫੈਬਰਿਕ ਹੁੰਦਾ ਇਹਨਾਂ ਦਾ, ਸਮਰ ਲਈ ਸਪੈਸ਼ਲ ਹੈ, ਗਰਮੀਆਂ ਲਈ ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਰੰਗ ਬੜੇ ਪਿਆਰੇ ਨੇ ਸਭ ਦੇ, ਜਿਹੜੇ ਕਿ ਸ਼ਰਟ, ਬਾਟਮ ਐਂਡ ਟੌਪ ਤਿੰਨੋਂ ਚੀਜ਼ਾਂ ਤੁਹਾਨੂੰ ਕਾਟਨ ਵਿੱਚ ਮਿਲਣਗੀਆਂ। ਪੰਜ ਸੌ ਚਾਲੀ ਰੁਪਏ ਦਾ ਪ੍ਰਾਈਸ ਹੈ ਅਤੇ free shipping charges all over India. ਤੁਸੀਂ ਆਲ ਓਵਰ ਇੰਡੀਆ ਕਿਤੇ ਵੀ ਇਹਨੂੰ ਮੰਗਵਾਓਗੇ, ਕੋਈ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ, ਪੰਜ ਸੌ ਚਾਲੀਆਂ ਦੇ ਵਿੱਚ ਹੀ ਤੁਹਾਡੇ ਕੋਲ ਪਹੁੰਚਣਗੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਐਡਿਟ ਕੀਤਾ ਹੈ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹਨਾਂ ਵਿੱਚ ਜਿਵੇਂ ਦੱਸਿਆ ਕਿ ਹੋਰ ਆਪਸ਼ਨ ਵੀ ਹੈਗੀਆਂ ਨੇ, ਇੱਥੇ ਮੈਂ ਜਿੰਨੀ ਕੁ ਛੋਟੀ ਜਿਹੀ ਵੀਡੀਓ ਵਿੱਚ ਐਡ ਹੋਈਆਂ ਮੈਂ ਕਰ ਦਿੱਤੀਆਂ ਨੇ। ਬਾਕੀ ਅਗਰ ਵੇਖਣੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਸੋਹਣੇ ਲੱਗਣ, ਕਲੈਕਸ਼ਨ ਪਿਆਰੀ ਲੱਗਣ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦੇਣਾ ਅਤੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੇ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਦੇ ਨਾਲ ਟ੍ਰੈਂਡ ਕਰ ਰਹੇ ਨੇ। ਅੱਜ ਦੀ ਵੀਡੀਓ ਵੀ ਛੋਟੀ ਜਿਹੀ ਹੈ, ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਪੰਜ ਸੌ ਚਾਲੀਆਂ ਵਿੱਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.